ਦਾ, ਖੁੱਲ ਜੂ ਭੇਦ ਕਹਾਣੀ ਦਾ। ਕਹੇ ਰਸਾਲੂ ਪਰਖਾਂ ਮੈਂ ਸਤ ਕੌਲਾਂ ਸ਼ਾਣੀ ਦਾ।
ਬੀਜਾ ਪਦਵੀ ਦੇਵੇ ਮਰਦੋਂ ਉੱਚੀ ਔਰਤ ਨੂੰ, ਮੈਂ ਨਾ ਬਿਨ ਅਜਮਾਏ ਸਮਝਾ ਸੁੱਚੀ ਔਰਤ ਨੂੰ।
ਦੁੱਧੋਂ ਕਰੇ ਨਿਆਰਾ ਜੋ ਵਿੱਚ ਹਿੱਸਾ ਪਾਣੀ ਦਾ, ਕਹੇ ਰਸਾਲੂ ਪਰਖਾਂ ਮੈਂ ਸਤ ਕੌਲਾਂ ਸ਼ਾਣੀ ਦਾ।
ਲਵੇ ਗਰਭ ਦੇ ਸੁਪਨਿਆਂ ਅੰਦਰ ਰਾਤ ਲੰਘਾਈ ਐ, ਚੁੱਪ ਚਾਪ ਸਰਕਾਰਾਂ ਸੁਬਾ ਕਚਹਿਰੀ ਲਾਈ ਐ।
ਲੈ ਈਸ਼ਵਰ ਦੀ ਓਟ ਫਕਰਾ ਛੰਦ ਬਖਾਣੀ ਦਾ, ਫਕਰਾ ਛੰਦ ਬਖਾਣੀ ਦਾ।
ਕਹੇ ਰਸਾਲੂ ਪਰਖਾਂ
ਕਹੇ ਰਸਾਲੂ ਪਰਖਾਂ ਮੈਂ ਸਤ
ਕੌਲਾਂ ਸ਼ਾਣੀ ਦਾ।
ਨਾ ਈਸ਼ਵਰ ਤੋਂ ਡਰਦੇ ਪਾਪੀ ਪਾਉਣ ਵਿਛੋੜਿਆਂ ਨੂੰ, ਕੱਲ ਨੂੰ ਹੁਕਮ ਲਗਾ ਦੇ ਬੀਜਾ ਜਾਵੇ ਘੋੜਿਆਂ ਨੂੰ। ਤੋਤਾ ਸੁੰਦਰ ਬੇਈਮਾਨ ਆਂਹਦਾ ਬਾਦਸ਼ਾਹ, ਇਹ ਕਿੱਡੀ ਕੁ ਗੱਲ ਹੈ, ਸਤ ਪਰਖਣਾ, ਕੱਲ ਨੂੰ ਹੁਕਮ ਕਰ ਉਹਨੂੰ ਘਰੋਂ ਕੱਢ ਦੇ। ਉਹ ਆਂਹਦਾ ਹੈ ਕਿਵੇਂ ਜਾਊ? ਉਹ ਆਂਹਦਾ ਇਹ ਤਰੀਕਾ ਮੈਂ ਦੱਸਦਾ। ਜਿਹੜੀ ਗੱਲ ਮੈਂ ਪਹਿਲਾਂ ਤੁਹਾਨੂੰ ਬੇਨਤੀ ਕਰਕੇ ਹਟਿਆ ਕਿ ਸੰਗਤ ਜੀ, ਬਈ ਬਾਦਸ਼ਾਹ ਤੋਂ ਅਕਲ ਦੇ ਵਿੱਚ ਵੱਡਾ ਹੁੰਦਾ ਵਜ਼ੀਰ। ਤੋਤਾ ਸੁੰਦਰ ਆਂਹਦਾ ਘਰੋਂ ਕੱਢ ਦੇ ਕਿਸੇ ਬਹਾਨੇ ਨਾਲ, ਉਹਨੂੰ ਕਹਿ ਘੋੜੇ ਲੈ ਕੇ ਆ। ਆਹਾ, ਨਾ ਈਸ਼ਵਰ ਤੋਂ ਡਰਦੇ ਪਾਪੀ ਪਾਉਣ ਵਿਛੋੜਿਆਂ ਨੂੰ, ਤੂੰ ਕੱਲ ਨੂੰ ਹੁਕਮ ਲਗਾ ਦੇ ਬੀਜਾ ਜਾਵੇ ਘੋੜਿਆਂ ਨੂੰ। ਕਹੀਂ ਉਸ ਨੂੰ ਤੂੰ ਹੀ ਚੰਗਾ ਚਤਰ ਪਛਾਣੀ ਦਾ। ਉਹਨੂੰ ਪੂਰਾ ਸਮਝਾਤਾ ਵੀ ਐ ਵਿਉਂਤ ਦੇ ਨਾਲ ਘਰੋਂ ਕੱਢ ਦੇ। ਦੂਸਰੇ ਪਾਸੇ ਤੋਤਾ ਸੁੰਦਰ ਨੇ ਤਾਂ ਇਹ ਕਹਿਤਾ, ਬੀਜਾ ਮੱਲ ਮਹਾਜਨ ਸ਼ਾਹਣੀ ਕੌਲਾਂ ਨੂੰ ਆ ਕੇ ਦੱਸਦਾ ਖੁਸ਼ੀਆਂ ਦੇ ਨਾਲ, ਮੈਂ ਬਾਜੀ ਜਿੱਤ ਗਿਆ ਤੇਰੀ ਅਪਾਰ ਦੁਆਵਾਂ ਦੇ ਨਾਲ, ਅਰਦਾਸਾਂ ਕਿਰਪਾ ਦੇ ਨਾਲ। ਸਵੇਰ ਨੂੰ ਦਰਬਾਰ ਲਾਇਆ, ਦੂਤ ਭੇਜ ਕੇ ਸਾਜਰੇ ਬੀਜਾ ਮੱਲ ਮਹਾਜਨ ਨੂੰ ਦਰਬਾਰ 'ਚ ਬੁਲਾ ਲਿਆ। ਜਦੋਂ ਦਰਬਾਰ ਭਰਿਆ ਹੋਇਆ ਦੇਖਿਆ, ਕਚਹਿਰੀ ਦੇ ਵਿੱਚ ਪਹੁੰਚਿਆ ਬੀਜਾ ਮੱਲ ਮਹਾਜਨ, ਆਪਣੇ ਤਖਤ ਤੇ ਬੈਠਾ, ਤੇਰਵਾਂ ਵਜ਼ੀਰ ਸੀ, ਬਾਦਸ਼ਾਹ ਦੇ ਬਰਾਬਰ ਬੈਠ ਕੇ ਇਨਸਾਫ ਕਰਨ ਵਾਲਾ। ਰਾਜਾ ਰਸਾਲੂ ਨਾਰਾਜ਼ਗੀ ਦਿਖਾ ਰਿਹਾ ਹੈ ਚਿਹਰੇ ਦੇ ਉੱਪਰ। ਤੋਤਾ ਸੁੰਦਰ ਪੁੱਛਦਾ, ਹਜ਼ੂਰ ਕੀ ਗੱਲ, ਕੱਲ ਦੀ ਗਮੀ ਛਾਈ ਹੈ ਵੀ ਮੈਂ ਬਾਜੀ ਜਿੱਤ ਗਿਆ? ਇੱਕੋ ਦਿਨ ਜਿੱਤਿਆ, ਤੂੰ ਰੋਜ਼ ਜਿੱਤਦਾ। ਉਹਦਾ ਨਹੀਂ। ਤੋਤਿਆ ਦੱਸ ਕੀ ਗੱਲ ਹੈ, ਮੇਰੀ ਉਦਾਸੀ ਦਾ ਕਾਰਨ ਦੱਸ ਬੀਜੇ ਨੂੰ। ਤੋਤਾ ਸੁੰਦਰ ਆਂਹਦਾ, ਤੁਸੀਂ ਦੱਸੋ ਹਜ਼ੂਰ। ਵਿਉਂਤਬੰਦੀ ਤਾਂ ਦੋਹਾਂ ਦੀ ਹੈ। ਰਾਜਾ ਰਸਾਲੂ ਆਂਹਦਾ, ਕੀ ਕਹਿੰਦਾ? ਕਹਿੰਦਾ ਬੀਜਿਆ ਰਾਤ ਮੈਨੂੰ ਸੁਪਨਾ ਬੜਾ ਭੈੜਾ ਆਇਆ, ਖੁਆਬ। ਸੁਪਨਿਆ ਤੂੰ ਸੁਲਤਾਨ ਹੈ ਉੱਤਮ ਤੇਰੀ ਜ਼ਾਤ, ਕਈ ਵਰਿਆਂ ਦੇ ਵਿਛੜੇ ਉਹ ਤਾਂ ਆਣ ਮਿਲਾ ਦੇ ਰਾਤ।
ਸੁਪਨੇ ਨੂੰ ਸੁਲਤਾਨ ਦਾ ਖਿਤਾਬ ਦਿੱਤਾ। ਆਪਾਂ ਤੋਂ ਵਿਛੜ ਕੇ ਆਪਣਾ ਪਿਆਰਾ ਰਿਸ਼ਤੇਦਾਰ, ਮਿੱਤਰ, ਦੋਸਤ, ਸਾਕ ਸੰਬੰਧੀ, ਚਾਹੇ ਤਾਂ ਸੱਤ ਸਮੁੰਦਰ ਪਾਰ ਬੈਠੇ ਬਾਹਰਲੀ ਧਰਤੀ ਤੇ, ਜਾਂ ਫਿਰ ਦੁਨੀਆ ਤੋਂ ਰੁਖਸਤ ਹੋ ਗਿਆ, ਚਲਿਆ ਗਿਆ, ਪਰਮਾਤਮਾ ਸੁਪਨੇ ਦੇ ਵਿੱਚ ਉਹਦੀ ਮੁਲਾਕਾਤ ਕਰਵਾ ਦਿੰਦਾ। ਤਦੇ ਸੁਪਨੇ ਨੂੰ ਸੁਲਤਾਨ ਦਾ ਖਿਤਾਬ ਦਿੱਤਾ। ਸੁਪਨਿਆਂ ਤੋਂ ਸੁਲਤਾਨ ਹੈ ਓਏ ਉੱਤਮ ਤੇਰੀ ਜ਼ਾਤ, ਕਈ ਵਰਿਆਂ ਦੇ ਵਿਛੜੇ ਤਾਂ ਆਣ ਮਿਲਾ ਦੇ ਰਾਤ। ਆਏ ਬੀਜਾ ਮੱਲ ਮਹਾਜਨ ਸਾਹਮਣੇ ਖੜ ਗਿਆ ਆ ਕੇ, ਤਖਤ ਉਤਰ ਗਈ। ਹਜ਼ੂਰ, ਹੋਇਆ ਕੀ ਹੈ? ਉਹ ਆਦੇ ਸਿਆਣੇ ਆਦੇ ਹੈ, ਰਾਜਾ ਆਲਾ ਸਵੇਰ ਦਾ ਸੁਪਨਾ ਜਿਹੜਾ ਉਹ ਸੱਚ ਹੁੰਦਾ ਹੈ। ਰਾਤ ਆਪਣੀ ਸ਼ਰਤ ਲੱਗੀ, ਆਪਾਂ ਸ਼ਰਤ ਹਾਰ ਗਏ। ਫੇਰ ਉਹਦਾ ਗੱਲ ਇਹ ਹੈ, ਮਾਇਆ ਲੈ ਜਾ ਜਿੰਨੀ ਮਰਜ਼ੀ।